ਮਾਛੀਵਾੜੇ ਦੇ ਜੰਗਲ ਦੇ ਵਿੱਚੋਂ ਟਿੰਡ ਦਾ ਸਰ੍ਹਾਣਾ ਲਾ ਕੇ ਤੇ ਮਹਾਰਾਜ ਸੱਚੇ ਪਾਤਸ਼ਾਹ ਪਏ ਨੇ, ਆਰਾਮ ਕਰਦੇ ਨੇ। ਉੱਥੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਅੱਜ ਆਪਾਂ ਸੋਹਣੇ ਪਲੰਗਾਂ ਤੇ ਸੌਂਦੇ ਹਾਂ, ਸੋਹਣੇ ਘਰਾਂ ਦੇ ਵਿੱਚ ਰਹਿੰਦੇ ਹਾਂ, ਪਰ ਸਮਾਂ ਆਇਆ ਮਾਛੀਵਾੜੇ ਦੇ ਜੰਗਲ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਕੰਡਿਆਂ ਦੀ ਸੇਜ ਵਸਾਈ। ਕੰਡਿਆਂ ਦੀ ਸੇਜ ਵਸਾ ਕੇ ਸੌਂ ਗਏ। ਹਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹ ਸ਼ਬਦ ਉਚਾਰਨ ਕਰਦੇ ਨੇ। ਦਿਨ ਚੜ੍ਹਿਆ, ਭਾਈ ਦਇਆ ਸਿੰਘ ਆਏ, ਭਾਈ ਮਾਨ ਸਿੰਘ ਜੀ ਆਏ, ਧਾਹ ਨਿਕਲ ਗਈ ਕਲਗੀਧਰ ਨੂੰ ਵੇਖ ਕੇ। ਅਸੀਂ ਮਖਮਲੀ ਗਦੈਲਿਆਂ ਤੇ ਤੁਹਾਨੂੰ ਪਿਆਂ ਵੇਖਿਆ। ਮਹਾਰਾਜ ਕਿੰਨਾ ਕਿਰਪਾ ਤੀ, ਰਹਿਮਤ ਤੀ, ਬਖਸ਼ਿਸ਼ ਸੀ, ਪਰ ਅੱਜ ਕਿਰਪਾ ਇਦਾਂ ਦਾ ਸਮਾਂ ਆਇਆ, ਖੰਡਿਆਂ ਦੀ ਸੇਜ ਵਸਾ ਕੇ ਸੌਂ ਗਏ। ਜਦੋਂ ਮਹਾਰਾਜ ਨੂੰ ਚੱਲਣ ਵਾਸਤੇ ਕਿਹਾ, ਪਿਆਰਿਓ, ਚੱਲਿਆ ਨਹੀਂ ਸੀ ਜਾਂਦਾ ਮਹਾਰਾਜ ਤੋਂ। ਫਿਰ ਭਾਈ ਮਾਨ ਸਿੰਘ ਨੇ ਚੱਕ ਕੇ ਮਹਾਰਾਜ